ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਦੋਸਤੋ? ਲੈ ਕੇ ਹਾਜ਼ਰ ਹਾਂ ਇੱਕ ਹੋਰ ਇਨਫੋਰਮੇਸ਼ਨ ਵੀਡੀਓ। ਤੁਸੀਂ ਦੇਖ ਰਹੇ ਹੋ bhalwan tractor patiala ਦਾ, ਮੇਰਾ ਨਾਮ ਆ ਸੰਦੀਪ ਸਿੰਘ। ਹੁਣ ਨਾ ਆਪਾਂ ਡਿਟੇਲਡ ਵੀਡੀਓ ਕਰਿਆ ਕਰਨੀ ਆ ਸਮਾਨ ਦੇ ਉੱਪਰ, ਜਿਹੜਾ ਅੱਜ ਕੱਲ੍ਹ ਰੂਟੀਨ ਦੇ ਵਿੱਚ ਪਟਿਆਲੇ ਲੋਕ ਲੈਣ ਆਉਂਦੇ ਆ, ਜਿਵੇਂ ਪਾਵਰ ਸਟੇਅਰਿੰਗ ਦਾ ਹਿੱਸਾ। ਸਵਰਾਜ ਦੇ ਹਿੱਸੇ ਤੋਂ ਅੱਜ ਸ਼ੁਰੂ ਕਰੀਏ ਵੀਡੀਓ ਵੀ ਕੀ ਕੀ ਸਮਾਨ ਪਾਉਣਾ ਪੈਂਦਾ, ਕਿਹੜੇ ਕਿਹੜੇ ਇਹਦੇ ਵਿੱਚ ਪਾਰਟਸ ਬਦਲਣੇ ਪੈਣੇ ਆ। ਛੋਟੇ ਤੋਂ ਲੈ ਕੇ ਕੱਲੀ ਕੱਲੀ ਵਾਸ਼ਲ ਤੱਕ ਤੁਹਾਨੂੰ ਇਨਫੋਰਮੇਸ਼ਨ ਦੇਣ ਦੇ ਆ। ਸਟਾਰਟਿੰਗ ਕਰ ਲੈਂਦੇ ਹਾਂ ਆਪਾਂ ਹਿੱਸੇ ਤੋਂ। ਤੁਹਾਨੂੰ ਮੈਂ ਪੁਰਾਣਾ ਹਿੱਸਾ ਵੀ ਦਿਖਾਉਣਾ, ਇਹ ਪਾਵਰ ਦਾ ਹਿੱਸਾ। ਇਹਦੇ ਵਿੱਚ ਕਈ ਵਾਰ ਐਂ ਹੁੰਦਾ ਵੀ ਅਗਲਾ ਕਹਿੰਦਾ ਵੀ ਸਾਡਾ ਪੁਰਾਣਾ ਪਾਰਟਸ ਕੀ ਯੂਜ ਹੋ ਜਾਣਗੇ, ਉਹਦੇ ਬਾਰੇ ਵੀ ਗੱਲਬਾਤ ਤੁਹਾਨੂੰ ਸਾਰੀ ਕਰਨੀ ਆ। ਸਭ ਤੋਂ ਪਹਿਲਾਂ ਬੇਨਤੀ ਆ, ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, YouTube 'ਤੇ ਵੀ, Facebook 'ਤੇ ਵੀ। ਭਰਾ ਵੱਧ ਤੋਂ ਵੱਧ ਸਾਥ ਦਿਓ। ਮੇਰਾ ਆਉਣ ਵਾਲਾ ਨਿਸ਼ਾਨਾ ਜਿਹੜਾ ਸਾਰੇ ਜ਼ਿਮੀਂਦਾਰ ਕਿਸਾਨ ਭਰਾਵਾਂ ਨੂੰ ਆਪਾਂ ਜਾਣਕਾਰੀ ਵੀ ਦੇਣੀ ਆ, ਰੇਟ ਵੀ ਦੇਣੇ ਆ। ਥੋੜ੍ਹਾ ਜਿਹਾ ਵੇਟ ਕਰੋ, ਅੱਗੇ ਆਉਣ ਵਾਲਾ ਜਿਹੜਾ ਸਮਾਂ ਤੁਹਾਨੂੰ ਕੱਲੀ ਕੱਲੀ ਚੀਜ਼ ਵਿਦ ਰੇਟ ਦੀ ਬਹੁਤ ਫਾਇਦਾ ਇਸ ਚੈਨਲ ਨੇ ਕਿਸਾਨ ਭਰਾਵਾਂ ਦਾ ਕਰਨਾ ਆਉਣ ਵਾਲੇ ਟਾਈਮ ਦੇ ਵਿੱਚ। ਮੇਰਾ ਵੀ ਅੱਗੇ ਨਿਸ਼ਾਨਾ ਇਹੀ ਹੈ ਵੀ ਮੈਂ ਸਿਰਫ ਚੈਨਲ ਨਾਲ ਹੀ ਜੁੜ ਜਾਂ, ਜਿਹੜਾ ਮੇਰਾ ਇਹ ਕਾਰੋਬਾਰ ਆ ਇਹਨੂੰ ਮੈਂ ਮੂਵ ਕਰਕੇ ਇੱਕ ਯੂਟਿਊਬਰ ਦੇ ਵਿੱਚ ਹੀ ਜਾਣਦੇ ਆ। ਥੋੜ੍ਹਾ ਜਿਹਾ ਦੁਕਾਨਦਾਰੀ ਦਾ ਹੋਣ ਕਰਕੇ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਓਪਨਲੀ ਸੋਸ਼ਲ ਮੀਡੀਆ 'ਤੇ ਨਹੀਂ ਦੱਸੀਆਂ ਜਾਂਦੀਆਂ। ਦੋਸਤੋ, ਇੱਕ ਟਾਈਮਿੰਗ ਪਲੇਟ ਬਦਲਣੀ ਪੈਂਦੀ ਸਵਰਾਜ ਦੀ, ਡਬਲ ਪੰਪ ਵਾਲੀ ਵੇਖ ਲਓ ਭਰਾ, ਇਹ ਪੈਂਤੀ ਪਚਵੰਜਾ ਦਾ ਫਰਕ ਹੁੰਦਾ ਬਸ, ਸੱਤ ਸੌ ਪੈਂਤੀ 'ਚ ਉੱਪਰ ਆ ਵਾਟਰ ਬਾਡੀ ਲੱਗਦੀ ਹੁੰਦੀ ਆ ਅਤੇ ਅੱਠ ਸੌ ਪਚਵੰਜਾ ਜਿੱਥੇ ਵਾਟਰ ਬਾਡੀ ਦਾ ਕੋਈ ਸਿਸਟਮ ਨਹੀਂ ਹੁੰਦਾ। ਕਈ ਭਰਾ ਪੁੱਛਦੇ ਆ ਵੀ ਬਾਈ ਜੀ ਉਹੀ ਬੋਰ ਹੋ ਜਾਊਗੀ, ਉਹ ਬੋਰ ਨਹੀਂ। ਕਈ ਭਰਾ ਪੁੱਛਦੇ ਹੁੰਦੇ ਆ ਵੀ ਉਹੀ ਪਲੇਟ ਬੋਰ ਕਰਾ ਲਈਏ ਵੀਰੇ, ਉਹ ਬੋਰ ਕਰਾਉਣ 'ਤੇ ਉਨਾ ਖਰਚਾ ਆ ਜਾਂਦਾ, ਉਨੇ 'ਚ ਇਹ ਪਲੇਟ ਮਿਲ ਜਾਂਦੀ ਆ। ਅੱਠ ਸੌ ਪਚਵੰਜਾ ਦੇ ਵਿੱਚ ਜਿਹੜਾ ਜਿਹੜਾ ਖਰਚਾ ਅੱਜ ਦੇ ਵਿੱਚ ਤੁਹਾਨੂੰ ਡਿਟੇਲ ਜਿਹੜੀ ਦਿੱਤੀ ਸੀਗੀ, ਅੱਠ ਸੌ ਪਚਵੰਜਾ ਦਾ ਐ ਹਿੱਸਾ ਫਿੱਟ ਹੁੰਦਾ ਪਾਵਰ ਦੇ ਸਾਰੇ ਸਪੈਂਡਲ ਆਹ ਜਿਹੜਾ ਸਿਸਟਮ ਆ। ਹੁਣ ਡਬਲ ਜੈਕ ਦੀ ਵੀ ਗੱਲ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕਰਾਂਗੇ ਕਿ ਡਬਲ ਜੈਕ ਦੇ ਵਿੱਚ ਕੀ ਸਿਸਟਮ ਆ। ਇਹਨੂੰ ਸਿੰਗਲ ਜੈਕ ਉਹ ਆਰਮ ਦੇ ਵਿੱਚ ਪੈ ਜਾਣਾ। ਜਿਹੜੀ ਅੱਜ ਦੀ ਵੀਡੀਓ, ਅੱਜ ਦੀ ਵੀਡੀਓ ਦੇ ਵਿੱਚ ਸਾਨੂੰ ਸਾਰਾ ਸਮਾਨ ਜਿਹੜਾ ਅੱਠ ਸੌ ਪਚਵੰਜਾ ਦੇ ਹਿੱਸੇ ਦਾ ਦੱਸਿਆ। ਮੁੱਢ ਤੁਸੀਂ ਸ਼ੁਰੂ ਕਰ ਲਓ ਭਾਵੇਂ ਟਾਈਮਿੰਗ ਪਲੇਟ ਤੋਂ। ਟਾਈਮਿੰਗ ਪਲੇਟ ਬਦਲਣੀ ਪੈਂਦੀ ਆ ਡਬਲ ਪੰਪ ਕਰਕੇ। ਕਈ ਭਰਾ ਉੱਧਰ ਡਬਲ ਪੰਪ ਕਰ ਲੈਂਦੇ ਆ, ਉਹ ਥੋੜ੍ਹਾ ਮਹਿੰਗਾ ਪੈਂਦਾ ਸਿਸਟਮ, ਕੱਲ੍ਹ ਨੂੰ ਜਦੋਂ ਪੰਪ ਬਦਲਨੇ ਆ ਫੇਰ ਔਖੇ ਮਿਲਦੇ ਆ। ਇਹ ਕੰਪਨੀ ਨੇ ਜਿਹੜਾ ਇੱਕ ਪੰਪ ਅੱਗੇ ਇੱਕ ਪੰਪ ਪਿੱਛੇ ਕਰਿਆ ਹੋਇਆ, ਇਹਦੇ ਵਿੱਚ ਇੱਕ ਇਹਦੇ ਵਿੱਚ ਗਰਾਰੀ ਆ ਸਿਰਫ, ਉਹ ਬਦਲਣੀ ਪੈਂਦੀ ਆ, ਬਾਕੀ ਆ ਪਲੇਟ ਖੁੱਲ੍ਹ ਕੇ ਆਪਣੀ ਪਲੇਟ ਬਦਲੀ ਜਾਣੀ ਆ। ਮੂਹਰੇ ਇਹਦੇ ਪੁਲੀ ਬਦਲਣੀ ਪੈਂਦੀ ਆ, ਡਬਲ ਪੁਲੀ ਹੁੰਦੀ ਆ, ਅਤੇ ਇੱਕ ਵਾਟਰ ਬਾਡੀ ਪਾਵਰ ਦੇ ਵਿੱਚ ਜਿਹੜੀਆਂ ਚੀਜ਼ਾਂ ਬਦਲਣੀਆਂ ਪੈਂਦੀਆਂ। ਇਹ ਖਰਚੇ ਦੇ ਵਿੱਚ ਆਪਣੇ ਤੁਸੀਂ ਨੋਟ ਕਰ ਲਿਆ ਕਰੋ, ਇੱਕ ਟਾਈਮਿੰਗ ਦੀ ਪੁਲੀ, ਇੱਕ ਵਾਟਰ ਬਾਡੀ, ਇੱਕ ਟਾਈਮਿੰਗ ਪਲੇਟ, ਤਿੰਨ ਚੀਜ਼ਾਂ ਅੱਗੇ। ਜੇ ਪਚਵੰਜਾ ਵਾ ਤਾਂ ਦੋ ਤੁਹਾਨੂੰ ਕੂਲਰ ਦੇ ਪੈਪ ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਦਿਖਾਉਣਾ ਜਿਹੜੇ ਬਦਲਣੇ ਪੈਣੇ ਆ। ਇੱਕ ਪਾਵਰ ਦੇ ਵਿੱਚ ਪਾਵਰ ਦੀ ਕਿੱਟ ਹੁੰਦੀ ਆ ਪੈਪਾਂ ਦੀ ਪੂਰੀ। ਆ ਗਿਆ ਸਵਰਾਜ ਦਾ ਸਿੰਪਲ ਚੁੱਲ੍ਹਾ, ਜਿਹੜਾ ਆਪਣਾ ਆਮ ਟਰੈਕਟਰ ਦੇ ਵਿੱਚ ਹੁੰਦਾ। ਕੁਛ ਥੋੜ੍ਹੀ ਜਿਹੀ ਗਰਮੀ ਆ, ਧੁੱਪ ਪੈਣ ਦੀ ਆ, ਤੁਸੀਂ ਸਹਿਯੋਗ ਕਰਿਓ ਮਾੜਾ ਜਿਹਾ। ਇਹਦੇ ਵਿੱਚ ਮੈਂ ਦੇਸੀ ਭਾਸ਼ਾ, ਜਿਹਨੂੰ ਆਪਾਂ ਜ਼ਿਮੀਂਦਾਰਾਂ ਵਾਲੀ ਭਾਸ਼ਾ ਦੇ ਵਿੱਚ ਤੁਹਾਨੂੰ ਸਮਝਾਉਣਾ, ਇਹਦੀ ਆ ਗਾਡਰੀ ਵੱਡੀ ਆ, ਸੈਂਟਰ ਪਿੰਨ ਇਹਦੀ ਨੀਵੀਂ ਹੋ ਗਈ। ਜਿਹੜਾ ਪਾਵਰ ਦਾ ਹਿੱਸਾ ਹੁੰਦਾ ਉਹ ਇਹਦੇ ਵਿੱਚ ਪੈ ਜਾਂਦਾ, ਫਿਟਿੰਗ ਦਾ ਕੋਈ ਫਰਕ ਨਹੀਂ। ਜਿਹੜਾ ਚੁੱਲ੍ਹਾ ਵਾ ਇਹਦੇ ਵਿੱਚ ਫਿਟਿੰਗ ਸੇਮ ਆ ਜਾਂਦੀ ਹੈ, ਫਿਟਿੰਗ ਦਾ ਕੋਈ ਫਰਕ ਨਹੀਂ ਗਾ। ਸਿਰਫ ਇਹਦੇ ਨਾਲ ਥੋੜ੍ਹਾ ਜਿਹਾ ਉਚਾਈ ਦਾ ਟਰੈਕਟਰ ਦਾ ਫਰਕ ਪੈ ਜਾਂਦਾ, ਕਿਉਂ ਉਹ ਜਿਹੜਾ ਹਿੱਸਾ ਹੁੰਦਾ ਉਹਦੀ ਸੈਂਟਰ ਪਿੰਨ ਆ ਜਿਹੜੀ ਸਿਰ ਦੇ ਵਿੱਚ ਹੁੰਦੀ ਹੈ, ਬਿਲਕੁਲ ਟੌਪ ਦੇ ਉੱਪਰ ਸੈਂਟਰ ਪਿੰਨ ਹੁੰਦੀ ਹੈ। ਜਿਵੇਂ ਤੁਹਾਨੂੰ ਦਿਖਾ ਦਿੰਦਾ, ਆਹ ਇਹਦੀ ਸੈਂਟਰ ਪਿੰਨ ਟੌਪ ਦੇ ਉੱਪਰ ਆ। ਵੈਸੇ ਜਿਹੜੇ ਪੁਰਾਣੇ ਮਾਡਲ ਹੁੰਦੇ ਉਹਨਾਂ ਦੀ ਸੈਂਟਰ ਪਿੰਨ ਇੱਥੇ ਹੁੰਦੀ ਹੈ ਵਿਚਾਲੇ ਬਾਲੇ ਦੇ ਵਿੱਚ, ਅਤੇ ਉਸ ਹਿਸਾਬ ਨਾਲ ਇਹ ਚੁੱਲ੍ਹਾ ਬਣਿਆ ਹੁੰਦਾ। ਅਤੇ ਜਿਹੜਾ ਪਾਵਰ ਦਾ ਚੁੱਲ੍ਹਾ ਵਾ ਉਹਦੇ ਵਿੱਚ ਆ ਇਹਦੇ ਸੈਂਟਰ ਪਿੰਨ ਦੇਖੋ ਟੌਪ ਦੇ ਉੱਪਰ ਆ। ਆਹ ਜਿਹੜਾ ਗੈਪ ਆ ਗਾਡਰੀ ਦਾ ਬਿਲਕੁਲ ਨਹੀਂ ਹੈਗਾ, ਦੇਖ ਸਕਦੇ ਆ ਤੁਸੀਂ। ਪਾਉਣ ਨੂੰ ਪੈਸੇ ਜਿਵੇਂ ਬਜਟ ਹੁੰਦਾ ਆਪਣਾ ਬਚਾਉਣਾ ਹੋਵੇ, ਫਿਟਿੰਗ ਆ ਜਾਂਦੀ ਆ, ਪਰ ਫਿਰ ਵੀ ਜਿਹੜਾ ਅੰਤਰ ਆ ਸਾਡਾ ਫਰਜ਼ ਆ ਦੱਸਣਾ। ਸਭ ਤੋਂ ਪਹਿਲਾਂ ਇਹ ਚੁੱਲ੍ਹਾ ਅੱਠ ਸੌ ਪਚਵੰਜਾ ਦੇ ਚੁੱਲ੍ਹੇ ਦਾ, ਇਹਨੂੰ ਚੁੱਲ੍ਹਾ ਕਹਿ ਦਿੰਦੇ ਅਸੀਂ, ਜਿਹੜਾ ਅੱਗੇ ਚੁੱਲ੍ਹਾ ਸ਼ੋਅ ਲੱਗਦੀ ਜਿਹਦੇ ਉੱਤੇ ਰੇਡੀਏਟਰ ਲੱਗਦਾ, ਇਹ ਅੱਠ ਸੌ ਪਚਵੰਜਾ ਦਾ ਵਾ। ਚੁਤਾਲੀ ਦਾ, ਸੱਤ ਸੌ ਚੁਤਾਲੀ ਦਾ ਇਹੋ ਜਿਹਾ ਹੁੰਦਾ ਵਾ ਜਿਵੇਂ ਆਹ ਪਿਆ। ਇਹਦੇ ਉੱਤੇ ਸ਼ੋਅ ਦਾ ਮੱਥਾ ਇੱਥੇ ਕੱਸਿਆ ਹੁੰਦਾ, ਇਸ ਕਰਕੇ ਇਹਦੇ ਫਰਕ ਆ ਜਾਂਦਾ ਵਾ। ਦੂਜਾ ਨੰਬਰ ਆ ਬਾਲਾ ਆ ਗਿਆ, ਐਲਕੀਆਂ ਆ ਗਈਆਂ, ਇਹ ਕੰਪਲੀਟ ਹੋ ਗਿਆ ਆਪਣਾ, ਬਦਲਣਾ ਪੈਣਾ। ਇਹ ਤੋਂ ਇਲਾਵਾ ਇਹਦੇ ਵਿੱਚ ਸਪੈਂਡਲ ਪੈਣੇ ਆ ਪਾਵਰ ਦੇ, ਤੁਹਾਨੂੰ ਉਹ ਵੀ ਦਿਖਾਉਣਾ ਸਾਰੇ ਇਕੱਲੇ ਇਕੱਲੇ ਪਾਰਟਸ ਜੋ ਜੋ ਪੈਣੇ ਆ। ਬਾਅਦ ਆ ਸਪੈਂਡਲ ਆ ਗਏ, ਸਪੈਂਡਲ ਪਾਵਰ ਦੇ ਵਿੱਚ ਆਹ ਸਪਲੇਨਾਂ ਵਾਲੇ ਸਵਰਾਜ ਦੇ ਵਿੱਚ ਸਪੈਂਡਲ ਆਏ ਸੀਗੇ। ਆਹ ਸਪੈਂਡਲ ਦੇਖ ਲਓ ਤੁਸੀਂ, ਅੱਠ ਸੌ ਪਚਵੰਜਾ ਨੂੰ ਸਪੈਂਡਲ ਇਹ ਪੈ ਗਏ। ਇਹਦੇ ਨਾਲ ਆ ਬਾਈ ਟਾਈ ਰਾਡ ਫੜਾਈ ਇੱਥੋਂ। ਆਹ ਜਿਹੜਾ ਆਹ ਸਪੈਂਡਲਾਂ ਦੇ ਨਾਲ ਆ ਚਪੇੜਾਂ ਜਿਹੀਆਂ ਲੱਗਣੀਆਂ, ਚਾਰ ਤੇ ਚਾਰ ਅੱਠ ਤੇ ਨਟ ਤੇ ਸਟੱਡ ਤੁਹਾਡੇ ਇਹ ਲੱਗਣੇ ਆ। ਇਹ ਇਕੱਲਾ ਇਕੱਲਾ ਸਮਾਨ ਇਸ ਤਰ੍ਹਾਂ ਇੱਥੇ ਨਵਾਂ ਆਉਂਦਾ ਪਟਿਆਲੇ, ਤਕਰੀਬਨ ਨਵੇਂ ਹੀ ਹਿੱਸੇ ਮਿਲਦੇ ਆ। ਆਹ ਪੈਣਾ ਉੱਧਰ ਸੀਲ ਵਾਲੇ ਪਾਸੇ ਸਪੈਸਰ, ਹੱਬ ਵਾਲੇ ਪਾਸੇ ਇੱਕ ਜਿੱਧਰ ਹੱਬ ਪੈਣੀ ਆ, ਠੀਕ ਹੈ ਜੀ। ਅਤੇ ਇੱਕ ਇੱਥੇ ਆਪਣਾ ਥਰਸਟ ਬੈਰਿੰਗ ਆ ਗਿਆ ਅਤੇ ਉੱਪਰ ਸਪੈਸਰ ਆ ਗਿਆ। ਐਂ ਹੱਬਾਂ ਕੱਸੀਆਂ ਜਾਂਦੀਆਂ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਝੋਨੇ ਦਾ ਸੀਜ਼ਨ ਆ ਗਿਆ, ਕੱਦੂ ਕਰਨੇ ਸਾਰੇ ਭਰਾਵਾਂ ਨੇ, ਅਤੇ ਆਪਣੇ ਆਹ ਵੀ ਨਟ ਖੋਲ੍ਹ ਕੇ ਸਪੈਂਡਲ ਜ਼ਰੂਰ ਗਰੀਸ ਕਰਿਆ ਕਰੋ। ਕਈ ਭਰਾ ਇਹ ਗੌਰ ਹੀ ਨਹੀਂ ਕਰਦੇ, ਸੀਲਾਂ ਵੱਢੀਆਂ ਹੁੰਦੀਆਂ ਪਿੱਛੋਂ ਅਤੇ ਪਾਣੀ ਪੈ ਜਾਂਦਾ ਅਤੇ ਆਪਣਾ ਜਿਹੜਾ ਬੈਰਿੰਗ ਟੁੱਟ ਜਾਂਦੇ ਆ ਕੱਦੂ ਦੇ ਵਿੱਚ, ਅਤੇ ਟਰੈਕਟਰ ਬੈਰਿੰਗ ਤੋੜ ਜੇ ਬੜੀ ਦਿੱਕਤ ਆਉਂਦੀ ਆ ਅਤੇ ਔਖਾ ਹੋ ਜਾਂਦਾ ਟਰੈਕਟਰ ਕੱਢਣਾ ਵੀ। ਜ਼ਰੂਰ ਸੀਜ਼ਨ ਤੋਂ ਪਹਿਲਾਂ ਇੱਕ ਵਾਰੀ ਹੱਥ ਫੇਰੋ ਇਹਨੂੰ। ਆਹ ਨਟ ਚੈਗਨਟ ਖੋਲ੍ਹ ਕੇ ਸਪਲਿੱਟ ਪਿੰਨ ਪਾਈ ਹੁੰਦੀ ਅੱਗੇ, ਆਪ ਹੀ ਘਰੇ ਖੋਲ੍ਹ ਲਿਆ ਕਰੋ ਜੈਕ ਲਾ ਕੇ, ਕੋਈ ਏਡਾ ਇਸ਼ੂ ਨਹੀਂ ਹੈਗਾ ਇਹਨੂੰ ਖੋਲ੍ਹਣਾ, ਉਹ ਵੱਡੀ ਗੱਲ ਨਹੀਂ। ਜੈਕ ਲਾ ਕੇ ਹੱਬ ਕੱਢੀ, ਮਗਰ ਸੀਲ ਨਵੀਂ ਪਾਈ ਜਾਂ ਸੀਲ ਪੈਣ ਵਾਲੀ ਆ, ਬੈਰਿੰਗ ਗਰੀਸ ਕਰੋ ਅਤੇ ਆਪਣਾ ਇਹਨੂੰ ਫਿੱਟ ਕਰ ਲਓ ਜਿਵੇਂ ਇੱਥੇ।